ਜੰਡਿਆਲਾ ਗੁਰੂ ਵਿਖੇ ਇੱਕ ਸ਼ਰੇਆਮ ਇੱਕ ਦੁਕਾਨ ਉੱਤੇ ਤਾਬੜਤੋੜ ਗੋਲੀਆਂ ਚੱਲੀਆਂ ਨੇ। ਤਾਂ ਇੱਕ ਦਿਨ ਪਹਿਲਾਂ ਹੀ ਦੁਕਾਨ ਦੇ ਮਾਲਕ ਨੂੰ ਫਿਰੌਤੀ ਦੇ ਲਈ ਫੋਨ ਆਇਆ ਸੀ, ਤਾਂ ਕੰਮ ਕਰਦੀ ਲੜਕੀ ਨੂੰ ਵੀ ਗੋਲੀ ਲੱਗੀ ਹੈ। ਤਾਂ ਪੁਲਿਸ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਜਾਂਚ।
ਕੀ ਮਸਲਾ ਜੀ?
ਇਹ ਇੱਥੇ ਸਤਿਗੁਰੂ ਰੈਡੀਮੇਡ ਗਾਰਮੈਂਟਸ ਵਾਲੇ ਹੈਗੇ ਆ, ਇਹਨਾਂ ਦਾ ਸ਼ੋਰੂਮ ਹੈ ਇੱਥੇ ਤੇ ਇਹਨਾਂ ਨੂੰ ਕੋਈ ਥ੍ਰੈਟ ਆਈ ਸੀਗੀ ਤੇ ਅੱਜ 2:54 ਤੇ ਕੋਈ ਨਾਮਾਲੂਮ ਵਿਅਕਤੀ ਮੋਟਰਸਾਈਕਲ ਤੇ ਆਏ ਆ ਤਿੰਨ ਜਣੇ। ਉਹਨਾਂ ਨੇ ਇਹਨਾਂ ਦੀ ਸ਼ੋਰੂਮ ਵੱਲ ਨੂੰ ਫਾਇਰ ਕੀਤੇ ਆ, ਜਿਹਦੇ 'ਚ ਇੱਕ ਇਹਨਾਂ ਦੀ ਜਿਹੜੀ ਸਰਵੈਂਟ ਆ ਉਹ ਇੰਜਰਡ ਹੋਈ ਆ, ਉਸਦੇ ਲੱਤ 'ਚ ਗੋਲੀ ਲੱਗੀ ਆ, ਉਹ ਖਤਰੇ ਤੋਂ ਬਾਹਰ ਆ ਤੇ ਅਸੀਂ ਮੌਕੇ ਤੇ ਆ ਗਏ ਆ। ਸੀਸੀਟੀਵੀ ਫੁਟੇਜ ਅਸੀਂ ਦੇਖ ਰਹੇ ਆ ਤੇ ਬਾਕੀ ਵੀ ਅਸੀਂ ਟੈਕਨੀਕਲ ਤੌਰ ਤੇ ਜਿਹੜੀਆਂ ਸਾਡੀਆਂ ਫਾਰਮੈਲਿਟੀਜ਼ ਹੁੰਦੀਆਂ ਉਹ ਅਸੀਂ ਕਰ ਰਹੇ ਹਾਂ ਤੇ ਜਲਦੀ ਜਿਹੜੇ ਇਹ ਹੈਗੇ ਆ ਇਨਸੀਡੈਂਟ ਦੇ ਅਪਰਾਧੀ ਆ, ਦੋਸ਼ੀ ਆ ਜਿਹੜੇ, ਉਹਨਾਂ ਨੂੰ ਟਰੇਸ ਕਰਕੇ ਤੇ ਟਰੈਕ ਕਰਕੇ ਤੇ ਅਸੀਂ ਉਹਨਾਂ ਨੂੰ ਅਰੈਸਟ ਕਰਾਂਗੇ। ਬਾਕੀ ਜਿਹੜੀ ਆ ਸਟੇਟਮੈਂਟ ਹਾਸਲ ਕੀਤੀ ਜਾ ਰਹੀ ਆ, ਉਹਦੇ ਸਟੇਟਮੈਂਟ ਦੇ ਆਧਾਰ ਤੇ ਜੋ ਵੀ ਲੀਗਲ ਐਕਸ਼ਨ ਆ ਉਹ ਅਸੀਂ ਲੈ ਰਹੇ ਹਾਂ।
ਸਰ, ਕਿੰਨੀ ਫਾਇਰਿੰਗ ਕੀਤੀ ਗਈ? ਕਿੰਨੀਆਂ ਫਾਇਰ ਕਿੰਨੇ ਕੀਤੇ?
ਫਾਇਰ ਇਹਨਾਂ ਦੇ ਦੱਸਣ ਮੁਤਾਬਕ 6-7 ਹੋਏ ਆ, ਬਟ ਅਜੇ ਖੋਲ ਸਾਨੂੰ ਇੱਕ ਮਿਲਿਆ ਵਾ। ਜਦੋਂ ਸਾਨੂੰ ਬਾਕੀ ਵੀ ਸਾਰੀ ਇਨਵੈਸਟੀਗੇਸ਼ਨ ਹੋ ਜਾਏਗੀ, ਫਿਰ ਅਸੀਂ ਤੁਹਾਨੂੰ ਕਲੀਅਰ ਕਰ ਦਿਆਂਗੇ ਕਿ ਟੋਟਲ ਕਿੰਨੇ ਫਾਇਰ ਹੋਏ ਆ।
ਸਰ, ਕੱਲ੍ਹ ਵੀ ਫਾਇਰਿੰਗ ਕਰਕੇ ਗਏ ਕਹਿੰਦੇ?
ਨਹੀਂ ਜੀ, ਕੱਲ ਫਾਇਰਿੰਗ ਨਹੀਂ, ਕੱਲ ਰੈਕੀ ਕਰਕੇ ਗਏ ਆ। ਜੋ ਇਹਨਾਂ ਦੱਸਿਆ, ਜੋ ਇਹਨਾਂ ਦੱਸਿਆ ਵਾ।
ਸਰ, ਕੀ ਇਹ ਫਿਰੌਤੀ ਫਰੂਤੀ ਦਾ ਮਾਮਲਾ, ਕੀ ਮਾਮਲਾ ਹੈ?
ਇਹ ਤਾਂ ਹੁਣ ਉਹਨਾਂ ਦੀ ਸਟੇਟਮੈਂਟ ਤੋਂ ਪਤਾ ਲੱਗੂਗਾ ਵੀ ਫਿਰੌਤੀ ਦਾ ਮਾਮਲਾ ਕਿੱਦਾਂ ਹੋਇਆ।
ਸਰ, ਲੜਕੀ ਦੀ ਕੰਡੀਸ਼ਨ ਕਿਸ ਤਰ੍ਹਾਂ ਹੈ?
ਉਹ ਆਊਟ ਆਫ ਡੇਂਜਰ ਆ, ਕੋਈ ਪ੍ਰੋਬਲਮ।
ਤੇ ਹੁਣ ਕੀ ਕਾਰਵਾਈ ਤੁਸੀਂ ਕਰੋਗੇ ਜੀ?
ਬਿਲਕੁਲ FIR lodge ਕਰਾਂਗੇ, ਜੋ ਬਣਦੀ ਕਾਰਵਾਈ ਲੀਗਲ ਕਰਾਂਗੇ, ਜੋ ਸਾਰਾ ਐਕਸ਼ਨ ਕਰਾਂਗੇ।
ਘਟਨਾ ਵਾਪਰੀ ਹੈ ਸਰ?
ਅੱਜ ਇੱਥੇ ਦਰਸ਼ਨੀ ਦਰਵਾਜ਼ੇ ਦੇ ਬਾਹਰ ਸਤਿਗੁਰ ਕਲੈਕਸ਼ਨ ਰੈਡੀਮੇਡ ਗਾਰਮੈਂਟ ਦਾ ਕੰਮ ਕਰਦੇ ਆ, ਉਹਨਾਂ ਤੇ ਬੜੀ ਅਣਸੁਖਾਵੀਂ ਘਟਨਾ ਵਾਪਰੀ ਹੈ। ਕੱਲ੍ਹ ਸ਼ਾਮ ਨੂੰ ਪਹਿਲਾਂ ਉਹਨਾਂ ਦੀ ਰੈਕੀ ਕਰਕੇ ਗਏ, ਉਦੋਂ ਵੀ ਪੁਲਿਸ ਨੂੰ ਇਨਫੋਰਮ ਕਰ ਦਿੱਤਾ ਗਿਆ। ਪੁਲਿਸ ਨੇ ਮੁਸਤੈਦੀ ਦਿਖਾਉਂਦੇ ਹੋਏ PCR ਦੀ ਜ਼ਿੰਮੇਵਾਰੀ ਲਗਾਈ ਵੀ ਰੌਂਡ ਲਾਓ ਉੱਥੇ। PCR ਲੱਗੀ ਹੋਣ ਦੇ ਬਾਵਜੂਦ ਜਦ PCR ਦੂਸਰੇ ਬਾਜ਼ਾਰ ਨੂੰ ਟਰਨ ਕੀਤੀ ਹੈ ਤੇ ਤਿੰਨ ਅਣਪਛਾਤੇ ਲੋਕ ਆ ਕੇ ਤੇ ਬੜੀ ਦਲੇਰੀ ਨਾਲ 7-8 ਗੋਲੀਆਂ ਦੇ ਸਿੱਧੇ ਫਾਇਰ ਉਸ ਦੁਕਾਨ ਦੇ ਉੱਪਰ ਕੀਤੇ ਆ। ਬੜੀ ਮੰਦਭਾਗੀ ਘਟਨਾ ਵਾ। ਸਾਰਾ ਜੰਡਿਆਲਾ ਸ਼ਹਿਰ, ਸਾਰੇ ਵਪਾਰੀ, ਸਾਰੇ ਲੋਕ ਸਹਿਮ ਗਏ ਆ। ਲੱਗਦਾ ਕਿ ਇੱਥੇ ਕੋਈ ਲਾਅ ਐਂਡ ਆਰਡਰ ਦੀ ਕੋਈ ਵੀ ਕਿਸੇ ਤਰ੍ਹਾਂ ਦੀ ਵੀ ਕੋਈ ਗੱਲਬਾਤ ਨਹੀਂ ਰਹੀ। ਇੰਨਾ ਜੋ ਘਟਨਾ ਵਾਪਰੀ ਆ, ਲੋਕਾਂ 'ਚ ਬਹੁਤ ਸਹਿਮ ਆ, ਸਾਰਾ ਸ਼ਹਿਰ ਇਸ ਦੀ ਨਿੰਦਾ ਕਰਦਾ। ਅਸੀਂ ਸਰਕਾਰ ਨੂੰ, ਮੰਤਰੀ ਸਾਹਿਬ ਨੂੰ, ਪੁਲਿਸ ਪ੍ਰਸ਼ਾਸਨ ਨੂੰ ਪੁਰਜੋਰ ਬੇਨਤੀ ਕਰਦੇ ਹਾਂ ਕਿ ਅੱਤਵਾਦ ਦੇ ਸਮੇਂ ਦੇ ਵਿੱਚ ਵੀ ਇਹੋ ਹੀ ਲੋਕ ਨੇ ਜਿਹੜੇ ਤੁਹਾਡਾ ਸਾਥ ਦਿੱਤਾ ਸੀ, ਅੱਤਵਾਦ ਖਤਮ ਕੀਤਾ ਸੀ। ਮਿਹਰਬਾਨੀ ਕਰਕੇ ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰੋ, ਨਹੀਂ ਤਾਂ ਇੱਥੇ ਉਜਾੜਾ ਪੈ ਜਾਣਾ, ਲੋਕ ਇੱਥੋਂ ਪਲਾਇਨ ਕਰ ਜਾਣੇ ਆ, ਕਾਰੋਬਾਰ ਬੰਦ ਕਰ ਦੇਣ। ਕਾਰੋਬਾਰ ਅੱਗੇ ਹੀ ਨਹੀਂ ਹੈਗੇ ਲੋਕਾਂ ਦੇ, ਕਿਸੇ ਕਿਸਮ ਦੀ ਕੋਈ ਇੱਥੇ ਕੋਈ ਖੁਸ਼ਹਾਲੀ ਨਹੀਂ ਹੈ, ਕੁਝ ਨਹੀਂ ਹੈ। ਮੈਂ ਆਪਣੇ ਵੱਲੋਂ, ਸ਼ਹਿਰ ਵੱਲੋਂ ਬੇਨਤੀ ਕਰਦਾ ਕਿ ਬਹੁਤ ਮਾੜੀ ਘਟਨਾ, ਪਹਿਲਾਂ ਵੀ ਦੋ ਚਾਰ ਪਰਿਵਾਰਾਂ ਨੂੰ ਇਸ ਤਰ੍ਹਾਂ ਥ੍ਰੈਟਨਿੰਗ ਆਈਆਂ।
ਸਰ, ਅੱਜ ਗੋਲੀ ਵੀ ਲੱਗੀ ਲੜਕੀ ਦੇ?
ਜਿਹੜੇ ਲੜਕੀ ਦੇ ਗੋਲੀ ਲੱਗੀ, ਅੰਦਰ ਕੋਈ ਬੈਠੀ ਕੰਮ ਉਹਨਾਂ ਦੇ ਮੁਲਾਜ਼ਮ ਸੀ, ਉਹਦੇ ਲੱਤ 'ਚ ਗੋਲੀ ਲੱਗੀ ਹੈ।
ਉਹਦੀ ਕੰਡੀਸ਼ਨ ਕਿਸ ਤਰ੍ਹਾਂ ਜੀ?
ਉਹਦੀ ਕੰਡੀਸ਼ਨ ਪਤਾ ਲੱਗਾ ਕਿ ਖਤਰੇ ਤੋਂ ਬਾਹਰ ਹੈ, ਪਰ ਇਲਾਜ ਅਧੀਨ ਆ। ਪਰ ਇਹ ਅੱਜ ਦੀ ਜੋ ਘਟਨਾ ਨਾ, ਸਾਰਾ ਜੰਡਿਆਲਾ ਸ਼ਹਿਰ ਕੰਬ ਗਿਆ, ਸਾਰਾ ਜੰਡਿਆਲਾ ਸ਼ਹਿਰ ਅੱਜ ਬਹੁਤ ਆਪਣੇ ਇਸ ਸੰਤਾਪ ਨੂੰ ਹਟਾਉਣ ਦੇ ਯੋਗ ਨਹੀਂ ਆ। ਮਿਹਰਬਾਨੀ ਕਰਕੇ ਸਰਕਾਰ ਨੂੰ ਬੇਨਤੀ ਆ।